ਜੰਪਲ ਉੱਥੇ ਦੇ ਹੋ ਤੁਸੀਂ, ਜਨਮ ਉੱਥੇ ਹੋਇਆ ਪਾਕਿਸਤਾਨ ਦਾ, ਕਦੇ ਦਿਲ ਨਹੀਂ ਕੀਤਾ ਕਿ ਪਾਕਿਸਤਾਨ ਜਾ ਕੇ ਦੇਖੀਏ?
ਨਹੀਂ, ਦਿਲ ਹੀ ਨਹੀਂ ਕੀਤਾ। ਜਦੋਂ ਇੱਕ ਦੁਸ਼ਮਣ ਹੀ ਹੈ, ਉਹਨੂੰ ਆਪਾਂ ਵੇਖ ਕੇ ਕਰਾਂਗੇ ਕੀ? ਐਜ਼ ਉਹ ਦੁਸ਼ਮਣ ਹੈ ਸਾਡਾ, ਐਨੀਮੀ ਐਨੀਮੀ। ਵੇਖੋ ਜੀ, ਜਿਹੜਾ ਸਮਝੌਤਾ ਸਰਕਾਰਾਂ ਦੇ ਸਮਝੌਤੇ ਹੁੰਦੇ ਰਹਿੰਦੇ ਨੇ, ਲੇਕਿਨ ਸਾਨੂੰ ਇਹ ਪਾਕਿਸਤਾਨ ਤੇ ਇਤਬਾਰ ਕੋਈ ਨਹੀਂ। ਅਸੀਂ ਉੱਥੇ ਬੈਠੇ ਹੋਏ, ਸਾਨੂੰ ਹਥਿਆਰ ਦਿਓ, ਅਸੀਂ ਲੜ ਕੇ ਜਾਏ ਦੁਸ਼ਮਣ ਨਾਲ, ਤਾਂ ਫਿਰ ਤਾਂ ਕੋਈ ਹਰਜ ਨਹੀਂ, ਕਿਉਂਕਿ ਮਾਰੇ ਗਏ, ਠੀਕ ਹੈ ਜੀ। ਅਸੀਂ ਆਪਣੇ ਮੁਲਕ ਦੀ ਖਾਤਰ ਸਭ ਕੁਝ ਹੁੰਦਾ, ਆਪਣੇ ਮੁਲਕ ਦੀ ਖਾਤਰ ਜਾਨ ਦੇਣੀ ਪੈਂਦੀ ਹੈ ਤੇ ਦੇਵਾਂਗੇ ਵੀ ਗਏ। ਚੀਨ ਨੇ ਵੀ ਕੋਈ ਸਾਡੇ ਨਾਲ ਚੰਗੀ ਗੱਲ ਨਹੀਂ ਕੀਤੀ। ਹੁਣ ਫਿਰ ਪਾਕਿਸਤਾਨ ਦੇ ਵਿੱਚ ਆਇਆ ਬੈਠਾ ਹੈ ਤੇ ਸਾਨੂੰ ਸਾਡੀ ਸਰਕਾਰ ਨੂੰ ਚਾਹੀਦਾ ਹੈ ਉਹਨੂੰ ਭਜਾ ਦੇਣਾ ਇੱਥੋਂ।
ਅਸੀਂ ਫਾਜ਼ਿਲਕਾ ਦੇ ਵਿੱਚ ਹੈ ਮੌਜੂਦ ਹਾਂ ਤੇ ਸਾਡੇ ਨਾਲ ਜਸਪਾਲ ਸਿੰਘ, ਇਕਾਨਵੇਂ ਸਾਲ ਦੀ ਉਮਰ ਵਾਲੇ ਬਾਪੂ ਜੀ ਸਾਡੇ ਨਾਲ ਹੈ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਦੌਰ ਕਿਸ ਤਰ੍ਹਾਂ ਦਾ ਸੀਗਾ ਅ, ਜਦੋਂ ਪਾਕਿਸਤਾਨ ਤੇ ਭਾਰਤ ਦੇ ਵਿਚਕਾਰ ਵੰਡ ਹੋਈ, ਉਸ ਦੌਰਾਨ ਕਤਲੇਆਮ ਹੋਇਆ ਹੈਗਾ। ਉਹ ਆਪਾਂ ਸਭ ਬਾਪੂ ਜੀ ਤੋਂ ਪੁੱਛਦੇ ਹਾਂ ਤੇ ਅੱਜ ਦੇ ਹਾਲਾਤਾਂ ਬਾਰੇ ਵੀ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਹ ਕੀ ਜ- ਸਮਝਦੇ ਆ। ਉਦੋਂ ਦਾ ਤੁਹਾਡਾ ਜਨਮ ਅ, ਪਾਕਿਸਤਾਨ ਦਾ ਹੈ, ਕਿੱਥੋਂ ਦਾ ਹੈ?
ਪਾਕਿਸਤਾਨ ਦਾ ਮੇਰਾ ਜਨਮ ਹੈ, ਤਿੰਨ ਸੌ ਸਤਵੰਜਾ ਈ ਵੀ, ਤਹਿਸੀਲ ਪਾਕਪਟਨ, ਜ਼ਿਲ੍ਹਾ ਮਿੰਟਗੋਮਰੀ।
ਤੇ ਜਦੋਂ ਵੰਡ ਹੋਈ ਹੈ, ਵੰਡ ਦੇ ਦੌਰਾਨ ਜਿਹੜਾ ਕਤਲੋ ਗਾਰਤ ਹੋਇਆ, ਕਿਸ ਤਰ੍ਹਾਂ ਦਾ ਸੀਗਾ? ਤੁਸੀਂ ਆਪ ਵੇਖਿਆ ਹੈਗਾ ਉਦੋਂ, ਤੁਸੀਂ ਕਿੰਨੀ ਉਮਰ ਸੀ ਤੁਹਾਡੀ?
ਵੇਖੋ ਜੀ, ਉਸ ਵਕਤ ਮੇਰੀ ਉਮਰ ਤੇਰਾਂ ਚੌਦਾਂ ਸਾਲ ਸੀ ਤੇ ਕਤਲੇਆਮ ਇਸ ਤਰ੍ਹਾਂ ਵੇਖਿਆ ਹੈ ਕਿ ਸਾਨੂੰ ਉੱਥੋਂ ਅਸੀਂ ਹਿੰਦੁਸਤਾਨ ਨੂੰ ਆਉਣ ਵਾਸਤੇ ਸਾਡਾ ਕਾਫਲਾ ਬਣ ਗਿਆ। ਕਾਫਲਾ ਬਣਨ ਤੋਂ ਬਾਅਦ ਉੱਥੇ ਮੁਸਲਮਾਨ ਸੱਜੇ ਖੱਬੇ ਜਿਹੜੇ ਆਉਂਦੇ, ਉਹ ਲੁੱਟਣ ਦੀ ਕੋਸ਼ਿਸ਼ ਕਰਦੇ, ਪਰ ਸਾਡਾ ਵੀ ਉੱਥੇ ਜਿਹੜੇ ਸਾਡੀ ਨਾਲ ਦੇ ਸਨ, ਉਹਨਾਂ ਕੋਲ ਕੋਈ ਹਥਿਆਰ ਸਨ, ਬੰਦੂਕਾਂ, ਉਹ ਸਾਡੇ ਤੇ ਪਹੁੰਚ ਨਾ ਪਾ ਪਾ ਸਕੇ। ਜਦੋਂ ਅਸੀਂ ਆਏ ਹੈਡ ਸੁਲੇਮਾਨ ਦੇ ਕੋਲ, ਇਸ ਤੋਂ ਅਸੀਂ ਰੁਕ ਗਏ। ਰਾਤ ਦਾ ਟਾਈਮ ਆਉਣ ਲੱਗਿਆ, ਅਸੀਂ ਰੁਕ ਗਏ। ਇੱਕ ਸਾਡਾ ਕਾਫਲਾ ਹੋਰ ਹਿੰਦੂਆਂ ਦਾ ਜਿਹੜਾ ਪਿੱਛੋਂ ਆਇਆ, ਉਹ ਇੱਥੋਂ ਕਰਾਸ ਸਾਨੂੰ ਕਰਾਸ ਕਰਕੇ ਅੱਗੇ ਲੰਘ ਕੇ ਕਹਿੰਦਾ ਵੀ ਅਸੀਂ ਤਾਂ ਚਲੇ ਜਾਣਾ ਹਿੰਦੁਸਤਾਨ 'ਚ ਹੈਡ ਸੁਲੇਮਾਨ ਤੋਂ। ਜਦੋਂ ਅਸੀਂ ਸਵੇਰੇ ਅਸੀਂ ਚੱਲੇ ਤਾਂ ਇੱਕ ਰਸਤੇ ਦੇ ਵਿੱਚ ਪੰਜ ਛੇ ਮੀਲ ਇੱਕ ਜੰਗਲਾਤ ਦਾ ਇਲਾਕਾ ਆਉਂਦਾ ਹੈ, ਜਿਹੜਾ ਕਿ ਕਤਲੇਆਮ ਨਾਲ ਭਰਿਆ ਪਿਆ ਸੀ। ਮਾਤਾ ਮਾਵਾਂ ਜਿਹੜੀਆਂ ਸਨ ਵੀ ਸਾਰੀਆਂ, ਉਹ ਕਤਲੇਆਮ ਹੋਈਆਂ ਪਈਆਂ, ਬੱਚੇ ਦੁੱਧ ਚੁੰਘ ਰਹੇ ਸਨ, ਹੋਰ ਵੱਡਾ ਜਿਹੜਾ ਹੈ ਫੈਮਿਲੀ ਦਾ ਕੋਈ ਮੈਂਬਰ ਕੋਈ ਵੀ ਨਹੀਂ ਸੀ ਮੌਜੂਦ ਉੱਥੇ, ਸਾਰੇ ਕਤਲ ਸਨ।
ਅਸੀਂ ਇਹ ਹਾਲਾਤ ਵੇਖਿਆ, ਫਿਰ ਅਸੀਂ ਵੀ ਹੈਡ ਸੁਲੇਮਾਨ ਕ੍ਰਾਸ ਕਰਕੇ ਹਿੰਦੁਸਤਾਨ 'ਚ ਆ ਗਏ।
ਅੱਜ ਦੇ ਮਾਹੌਲ ਬਾਰੇ ਕੀ ਗੱਲ ਕਰੋਗੇ ਕਿ ਜਿਸ ਤਰ੍ਹਾਂ ਦਾ ਭਾਰਤ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਤਣਾਅ ਵਾਲੀ ਜਿਹੜੀ ਸਥਿਤੀ ਬਣੀ ਸੀਗੀ, ਕਹਿੰਦੇ ਕਿ ਕਿ ਹੁਣ ਜਿਹੜਾ ਹੈਗਾ ਸਮਝੌਤਾ ਹੋਇਆ ਕਿ ਉਹ ਲੜਾਈ ਨਹੀਂ ਕਰਨਗੇ ਇੱਕ ਦੂਜੇ ਤੇ, ਜਿਹੜਾ ਹੈਗਾ ਕਿਸੇ ਤਰ੍ਹਾਂ ਦੀ ਗੋਲੀਬਾਰੀ ਨਹੀਂ ਕਰਨਗੇ।
ਵੇਖੋ ਜੀ, ਜਿਹੜਾ ਸਮਝੌਤਾ ਸਰਕਾਰਾਂ ਦੇ ਸਮਝੌਤੇ ਹੁੰਦੇ ਰਹਿੰਦੇ ਨੇ, ਲੇਕਿਨ ਸਾਨੂੰ ਇਹ ਪਾਕਿਸਤਾਨ ਤੇ ਇਤਬਾਰ ਕੋਈ ਨਹੀਂ।
ਕਹਿੰਦੇ ਲੋਕ ਜਿਹੜੇ ਡਰ ਕਰਕੇ ਜਿਹੜਾ ਹੈਗਾ ਪਿੰਡ ਵੀ ਕਈ ਜਿਹੜੇ ਛੱਡ ਗਏ ਸੀਗੇ, ਜਿਹੜੇ ਬਾਰਡਰ ਦੇ ਪਿੰਡ ਹੈਗੇ ਹੁਣ ਜਿਹੜੇ, ਤੇ ਲੋਕ ਹੁਣ ਵਾਪਸ ਵੀ ਆਉਣਾ ਸ਼ੁਰੂ ਹੋ ਗਏ। ਕਿ ਕਿਹੋ ਜਿਹਾ ਮਾਹੌਲ ਕਿਹੋ ਜਿਹਾ ਸੀਗਾ? ਤੁਸੀਂ ਆਪਦੇ ਬੱਚਿਆਂ ਨੂੰ ਜਾਂ ਦੱਸਦੇ ਸੀਗੇ ਕਿ ਮਤਲਬ ਇਸ ਤਰ੍ਹਾਂ ਹੁੰਦਾ ਸੀਗਾ ਪਹਿਲਾਂ, ਆਹ ਚੀਜ਼ਾਂ ਹੋਈਆਂ ਸੀਗੀਆਂ, ਡਰ ਜਾਂ ਦਹਿਸ਼ਤ ਦੇ ਵਿੱਚ ਲੋਕ ਦੇਖੇ?
ਵੇਖੋ ਜੀ, ਅਸੀਂ ਤਾਂ ਉਹ ਜਦੋਂ ਸਾਨੂੰ ਇਕਹੱਤਰ ਜੰਗ ਵਿੱਚ ਹੋਈ ਹੈ, ਹੁਣ ਉਹਦੀ ਜੇ ਨਕਲ ਹੀ ਅਸੀਂ ਤਾਂ ਵੇਖਦੇ ਹਾਂ, ਉਹ ਨਕਲ ਦੇ ਨਾਲ ਹੀ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਇੱਕ ਵਾਰੀ ਬਾਰਡਰ ਛੱਡੋ, ਜਦੋਂ ਥੋੜ੍ਹੀ ਸ਼ਾਂਤੀ ਹੋ ਗਈ ਫਿਰ ਚਲੇ ਜਾਵਾਂਗੇ। ਹਾਂਜੀ, ਹੋਰ ਘਰ ਬਾਰ ਥੋੜ੍ਹੇ ਛੱਡੀ ਜਾਂਦੇ ਨੂੰ। ਅਸੀਂ ਉੱਥੇ ਬੈਠੇ ਹੋਏ, ਸਾਨੂੰ ਹਥਿਆਰ ਦਿਓ, ਅਸੀਂ ਲੜ ਕੇ ਜਾਏ ਦੁਸ਼ਮਣ ਨਾਲ, ਤਾਂ ਫਿਰ ਤਾਂ ਕੋਈ ਹਰਜ ਨਹੀਂ। ਉਹ ਕਿ ਮਾਰੇ ਗਏ, ਠੀਕ ਹੈ ਜੀ, ਅਸੀਂ ਆਪਣੇ ਮੁਲਕ ਦੀ ਖਾਤਰ ਸਭ ਕੁਝ ਹੁੰਦਾ ਹੈ, ਆਪਣੇ ਮੁਲਕ ਦੀ ਖਾਤਰ ਜਾਨ ਦੇਣੀ ਪੈਂਦੀ ਹੈ ਅਤੇ ਦੇਵਾਂਗੇ ਵੀ ਗਏ। ਹੁਣ ਸਾਡੀ ਸਰਕਾਰ ਨੂੰ, ਅਮਰੀਕਾ ਨੂੰ ਵੀ ਕਹਿਣਾ ਚਾਹੀਦਾ ਹੈ ਵੀ ਇਹ ਜਿਹੜਾ ਇਤਵਾਰ ਜਿਹੜੀ ਏਅਰ ਫੋਰਸ ਅਸੀਂ ਇਹ ਇਹ ਜਾਰੀ ਰੱਖਣੀ ਹੈ, ਹਾਂਜੀ, ਅਤੇ ਇਹ ਨਾ ਕੀਤੀ ਜਾਵੇ। ਅਸੀਂ ਤਾਂ ਜੰਗ ਹੀ ਸਮਝਾਂਗੇ, ਜੋ ਇਹਨਾਂ ਕੋਲ ਸਟ੍ਰਾਈਕ ਕਰਤੀ ਨਾ ਸਾਡੇ 'ਤੇ, ਤਾਂ ਅਸੀਂ ਜੰਗ ਹੀ ਸਮਝਾਂਗੇ ਵੀ ਹਿੰਦੂ ਪਾਕਿਸਤਾਨ ਨੇ ਹਿੰਦੁਸਤਾਨ 'ਤੇ ਜੰਗ ਲਾ ਦਿੱਤੀ ਹੈ।
ਜੰਪਲ ਉੱਥੇ ਦੇ ਹੋ ਤੁਸੀਂ, ਜਨਮ ਉੱਥੇ ਹੋਇਆ ਪਾਕਿਸਤਾਨ ਦਾ, ਕਦੇ ਦਿਲ ਨਹੀਂ ਕੀਤਾ ਕਿ ਪਾਕਿਸਤਾਨ ਜਾ ਕੇ ਵੇਖੀਏ?
ਨਹੀਂ, ਦਿਲ ਹੀ ਨਹੀਂ ਕੀਤਾ। ਜਦੋਂ ਇੱਕ ਦੁਸ਼ਮਣ ਹੀ ਹੈ, ਉਹਨੂੰ ਆਪਾਂ ਵੇਖ ਕੇ ਕਰਾਂਗੇ ਕੀ? ਐਜ਼ ਉਹ ਦੁਸ਼ਮਣ ਹੈ ਸਾਡਾ, ਐਨੀਮੀ ਐਨੀਮੀ। ਵਪਾਰ ਸਾਡੀ ਸਰਕਾਰਾਂ ਕਰਦੀਆਂ ਨੇ, ਉਹ ਠੀਕ ਹੈ, ਵਪਾਰ ਕਰੋ, ਹਾਂਜੀ, ਲੇਕਿਨ ਹਮਦਰਦੀ ਜਿਹੜੀ ਹੈ ਉਹ ਸਾਨੂੰ ਕੈਂਸਲ ਕਰਨੀ ਚਾਹੀਦੀ ਹੈ। ਹੁਣ ਜੰਮੂ ਕਸ਼ਮੀਰ ਜੋ ਕੁਝ ਹੁੰਦਾ ਹੈ ਤਾਂ ਤੁਸੀਂ ਦੱਸੋ ਕਿ ਉਹ ਲਿਆਈ ਕਰਦੇ ਨੇ? ਸਾਡੇ ਬੰਦੇ ਉੱਥੇ ਨਹੀਂ ਮਾਰਦੇ ਪਏ? ਚੀਨ ਨੇ ਵੀ ਕੋਈ ਸਾਡੇ ਨਾਲ ਚੰਗੀ ਗੱਲ ਨਹੀਂ ਕੀਤੀ, ਹੁਣ ਫਿਰ ਪਾਕਿਸਤਾਨ ਦੇ ਵਿੱਚ ਆਇਆ ਬੈਠਾ ਹੈ, ਹਾਂਜੀ, ਅਤੇ ਸਾਨੂੰ ਸਾਡੀ ਸਰਕਾਰ ਨੂੰ ਚਾਹੀਦਾ ਹੈ ਉਹਨੂੰ ਭਜਾ ਦੇਣਾ ਇੱਥੋਂ। ਉਹਨਾਂ ਨੇ, ਚੀਨ ਵਾਲਿਆਂ ਨੇ ਕਾਫੀ ਇਲਾਕਾ ਸਾਡਾ ਗਬਨ ਕੀਤਾ ਹੋਇਆ ਹੈ, ਮੱਲ ਕੀਤੀ ਹੋਈ ਹੈ। ਤਾਂ ਅਸੀਂ ਤਾਂ ਸਰਕਾਰ ਨੂੰ ਇਹ ਕਹਾਂਗੇ, ਸਰਕਾਰ ਉਹਦੇ ਵੀ ਧਿਆਨ ਦੇ, ਹਾਂਜੀ, ਹਾਂ, ਉਹ ਸਾਡੇ ਇਲਾਕਾ ਵਾਪਸ ਲਓ।
ਸੋ ਇਹ ਬਾਪੂ ਜੀ ਇਹ ਫਾਜ਼ਿਲਕਾ ਦੇ ਰਹਿਣ ਵਾਲੇ ਹੈਗੇ, ਇਕਾਨਵੇਂ ਸਾਲ ਦੀ ਜਿਹੜੀ ਇਹਨਾਂ ਦੀ ਉਮਰ ਹੈ। ਜੰਪਲ ਬੇਸ਼ੱਕ ਚਾਹੇ ਪਾਕਿਸਤਾਨ ਦੇ ਹੈ, ਲੇਕਿਨ ਜਜ਼ਬਾ ਜਿਹੜਾ ਹੈਗਾ ਉਹਨਾਂ ਦਾ ਅੱਜ ਵੀ ਜਿਹੜਾ ਹੈਗਾ ਭਾਰਤ ਦੇ ਪ੍ਰਤੀ ਹੈ। ਉਹਨਾਂ ਦਾ ਕਹਿਣਾ ਹੈਗਾ ਕਿ ਪਾਕਿਸਤਾਨ ਨੂੰ ਜਿਹੜਾ ਸਬਕ ਸਿਖਾਉਣਾ ਚਾਹੀਏ, ਨਾਲ ਦੇ ਨਾਲ ਹੀ ਜਿਹੜਾ ਕਸ਼ਮੀਰ ਤੇ ਉਹਨਾਂ ਵੱਲੋਂ ਜਿਹੜਾ ਕਬਜ਼ਾ ਕੀਤਾ ਗਿਆ ਹੈ ਉਸ ਨੂੰ ਛੁਡਾਉਣਾ ਚਾਹੀਦਾ ਹੈਗਾ। Avtar Gill, P T C news, Fazilka.